ਕਿਣਕਾ ਸਾਡੇ ਮਨ ਹਿਰਦਿਆਂ ਅੰਦਰ ਵਸ ਜਾਵੇ ਕਿ ਆਪਣੇ ਇਤਿਹਾਸ ਤੋਂ ਜਾਣੂ ਹੋ ਸਕੀਏ। ਸਿੱਖੀ ਸਿੱਖਿਆ ਗੁਰ ਵਿਚਾਰ, ਇਹ ਗੁਰੂ ਨਾਨਕ ਦਾ ਦਰ ਹੈ, ਗੁਰੂ ਨਾਨਕ ਦਾ ਸਕੂਲ ਹੈ। ਇੱਥੋਂ ਅਸੀਂ ਸਿੱਖਣਾ ਹੈ। ਸਿੱਖ ਦਾ ਨਾਮ ਹੈ ਸਦਾ ਹੀ ਸਿੱਖਣਾ। ਜਿਹੜੀ ਸਿੱਖਿਆ ਹੈ ਉਹ ਗੁਰਬਾਣੀ ਹੈ। ਧੁਰ ਕੀ ਬਾਣੀ ਆਈ ਜਿਨ ਸਗਲੀ ਚਿੰਤ ਮਿਟਾਈ। ਸਾਰੀਆਂ ਚਿੰਤਾਵਾਂ ਖਤਮ ਹੋ ਜਾਂਦੀਆਂ ਜਦੋਂ ਗੁਰਬਾਣੀ ਮਨ ਲਾ ਕੇ, ਚਿੱਤ ਲਾ ਕੇ ਜਦੋਂ ਸੁਣ ਲਈਏ। ਤੇ ਜਿਹੜੀ ਸਿੱਖਿਆ ਹੈ ਉਹ ਵੀਰ ਬਹਾਦਰ ਯੋਧਿਆਂ ਸੂਰਮਿਆਂ ਦੇ ਨਾਂ ਜਦੋਂ ਇਤਿਹਾਸ ਦੇ ਵਿੱਚ ਚਮਕਦੇ ਨੇ, ਜੋ ਕੁਰਬਾਨੀਆਂ ਕਰਕੇ ਗਏ ਨੇ, ਜੋ ਸਾਡੇ ਗੁਰੂ ਵੱਡ ਵਡੇਰੇ ਸਾਨੂੰ ਦੇਣ ਦੇ ਕੇ ਗਏ ਨੇ, ਜੋ ਸਾਨੂੰ ਇਹ ਜਿਹੜੀ ਮਹਿਕ ਫੁੱਲਵਾੜੀ ਦੇ ਫੁੱਲ ਬਣਾ ਕੇ ਗਏ ਨੇ। ਗੁਰੂ ਕਲਗੀਧਰ ਪਿਤਾ ਸਰਬੰਸ ਵਾਰ ਕੇ, ਬਾਈ ਪਰਿਵਾਰ ਆਪਣੇ ਦੇਸ਼ ਕੌਮ ਤੋਂ ਵਾਰ ਕੇ, ਸਰਬੰਸ ਵਾਰ ਕੇ ਸਿੱਖੀ ਦਾ ਬੂਟਾ ਲਾਇਆ ਹੈ। ਮੈਂ ਜ਼ਿਆਦਾ ਪ੍ਰਚਾਰ ਵੱਲ ਨਾ ਜਾਵਾਂ, ਸਮਾਂ ਸਿਰਫ ਦੋ ਚਾਰ ਮਿੰਟ ਦਾ ਹੈ, ਕਿਉਂਕਿ ਸੁਣ ਗੱਭਰੂਆ ਅੱਜ ਅੱਜ ਕੱਲ੍ਹ ਰਿਆ ਕਰ ਰੀਸ ਨੇਕ ਇਨਸਾਨਾਂ ਦੀ, ਕਿਉਂਕਿ ਬੜਾ ਦੁੱਖ ਲੱਗਦਾ ਹੈ ਅਸੀਂ ਕਿੱਧਰ ਨੂੰ ਜਾ ਰਹੇ ਹਾਂ। ਸਾਡੀਆਂ ਵੱਡ ਵਡੇਰਿਆਂ ਦੀਆਂ ਕੁਰਬਾਨੀਆਂ, ਗੁਰੂਆਂ ਦੀ ਦੇਣ ਕੀ ਹੈ? ਕਿਉਂਕਿ ਨਸ਼ੇ, ਲੱਚਰ ਨਸ਼ੇ, ਗੀਤ, ਭੈਣਾਂ ਆਈਬਰੋ ਤੇ ਵੀਰ ਕੇਸ ਦਾੜੀ, ਬੜੇ ਦੁੱਖ ਦੀ ਗੱਲ ਹੈ। ਸੁਣ ਗੱਭਰੂਆ ਅੱਜ ਦਿਆ, ਜਰਾ ਕਰ ਸਿੱਖੀ ਦੀ ਸੰਭਾਲ, ਕਿਉਂਕਿ ਆਪਣਾ ਵਿਰਸਾ ਕਿੱਧਰ ਨੂੰ ਜਾ ਰਿਹਾ। ਬੜੇ ਮਹਿੰਗੇ ਮੁੱਲ ਮਿਲੀਆਂ ਨੇ ਸਰਦਾਰੀਆਂ, ਬੜੀ ਦੇਣ ਹੈ ਸਾਡੀ ਵੱਡ ਵਡੇਰਿਆਂ ਦੀ। ਕਿਤੇ ਪੜ੍ਹਦਿਆਂ, ਸੋਚਦਿਆਂ, ਝਾਤੀ ਮਾਰਦਿਆਂ ਰੂਹ ਕੰਬ ਉੱਠਦੀ ਏ, ਪਰ ਅਸੀਂ ਦੁੱਖ ਤੇ ਲੱਗਦਾ ਇਸ ਗੱਲ ਦਾ, ਅਸੀਂ ਤਾਂ ਹੋਕਾ ਦੇਣਾ ਹੀ ਏ, ਕਿਉਂਕਿ ਗੁਰੂ ਘਰ ਦੇ ਵਜ਼ੀਰ ਆ, ਕੂਕਰ ਆ ਆਪ ਜੀ।